ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਤਿੰਨ ਮਹਿਲਾਵਾਂ ਤੇ ਇੱਕ ਬੱਚੇ ਸਮੇਤ ਪੰਜ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਬੈਰੀਗੇਟਸ ਨਾਲ ਟਕਰਾਉਣ ਕਾਰਨ ਵਾਪਰਿਆ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਕਾਰ ਚਾਲਕ ਜਲੰਧਰ ਤੋਂ ਫਗਵਾੜਾ ਵਿਖੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਆ ਰਹੇ ਸਨ ਕਿ ਫਗਵਾੜਾ ਸ਼ੂਗਰ ਮਿਲ ਨਜ਼ਦੀਕ ਹੀ ਬੇਕਾਬੂ ਹੋ ਕੇ ਉਹਨਾਂ ਦੀ ਕਾਰ ਬੈਰੀਗੇਟਸ ਨਾਲ ਟਕਰਾ ਗਈ, ਜਿਸ ਨਾਲ ਕਾਰ ਵਿੱਚ ਸਵਾਰ ਤਿੰਨ ਮਹਿਲਾਵਾਂ ਤੇ ਇੱਕ ਬੱਚੇ ਸਮੇਤ ਪੰਜ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਦਾ ਮੁੱਢਲਾ ਇਲਾਜ ਕੀਤਾ ਗਿਆ। ਹਾਦਸੇ ਦੌਰਾਨ ਜਿੱਥੇ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ, ਉੱਥੇ ਹੀ ਫਗਵਾੜਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਮੈਂ ਏਐਸਆਈ ਬਖਸ਼ੀਸ਼ ਰਾਮ, ਰੋਮੀਓ ਟੂ ਦੇ ਡਿਊਟੀ ਤਾ ਡਿਊਟੀ ਡਿਊਟੀ ਤੇ ਤਾਇਨਾਤ ਹਾਂ। ਮੈਨੂੰ ਇੱਕ ਮੈਸੇਜ ਆਇਆ ਸੀਗਾ ਵੀ ਐਕਸੀਡੈਂਟ ਹੋਇਆ ਆ ਜਲੰਧਰ ਤੋਂ ਲੁਧਿਆਣਾ ਪੁਲ ਚੜ੍ਹਦਿਆਂ, ਤੇ ਗੱਡੀ ਬਹੁਤ ਅ, ਇੱਕ ਕਾਰ ਸੀਗੀ, ਕਾਰ ਬਹੁਤ ਤੇਜ਼ ਸੀਗੀ ਆ ਰਹੀ, ਡਿਵਾਈਡਰ ਸੀਗਾ ਪਿਆ ਬਿਲਕੁਲ ਸਾਈਡ ਤੇ, ਉਹਦੇ ਵਿੱਚ ਵੱਜ ਕੇ ਉਹਦਾ ਕੋਈ ਬੇਧਿਆਨਾ ਹੋ ਗਿਆ ਜਾਂ ਗੱਲਾਂ ਬਾਤਾਂ ਕਰਨ ਲੱਗ ਪਿਆ, ਉਹਦੇ ਵਿੱਚ ਵੱਜ ਕੇ ਬਹੁਤ ਤੇਜ਼ ਨੁਕਸਾਨ ਨਹੀਂ ਹੋਇਆ, ਪਰ ਜੋ ਮਾੜਾ ਮੋਟਾ ਨੁਕਸਾਨ ਹੋਇਆ, ਸੱਟਾਂ ਫੇਟਾਂ ਲੱਗੀਆਂ ਉਹਨਾਂ ਨੂੰ, ਅ, ਜਿਹੜੀਆਂ ਜਨਾਨੀਆਂ ਸੀ ਦੋ ਤਿੰਨ, ਉਹਨਾਂ ਨੂੰ ਪਹੁੰਚਾ ਤਾ ਹਸਪਤਾਲ।
ਇਹ ਇਹ ਸਾਹਮਣੇ ਆਇਆ ਕੋਈ ਐਕਸੀਡੈਂਟ ਹੋਣ ਦਾ ਕਾਰਨ ਕੀ ਆ?
ਕਾਰਨ ਤਾਂ ਇਹ ਆ ਵੀ ਕੋਈ ਅ, ਬੇਧਿਆਨਾ ਹੋ ਗਿਆ ਉਹ ਜਾਂ ਗੱਲਾਂ ਬਾਤਾਂ ਕਰਨ ਲੱਗ ਪਿਆ, ਇਸ ਕਰਕੇ ਅ, ਜਿਹੜਾ ਡਿਵਾਈਡਰ ਸੀਗਾ ਪਿਆ ਬਿਲਕੁਲ, ਉਹ ਬਿਲਕੁਲ ਸਾਈਡ ਤੇ ਪਿਆ ਸੀਗਾ।
ਤੇ ਜਿਹੜੇ ਜ਼ਖਮੀ ਹੋਏ ਸੀ ਮੌਕੇ ਤੇ?
ਉਹਨਾਂ ਨੂੰ ਹਸਪਤਾਲ ਪਹੁੰਚਾਤਾ ਐਂਬੂਲੈਂਸ ਮੰਗਾ ਕੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤੇ।
ਬਸ ਸਾਈਡ ਤੇ ਕਰਾਉਣ ਲੱਗੇ ਆ, ਗੱਡੀ ਸਾਈਡ ਤੇ ਕਰਾ ਰਹੇ ਕਰਾ ਰਹੇ, ਜੋ ਕੋ ਆਈ ਉਹ ਆਊਗਾ, ਉਹ ਫਿਰ ਦੇਖੀ ਜਾਊ, ਜੋ ਧਿਆਨ ਚ ਲਿਆਂਦੀ ਜਾਊ ਪੁਲਿਸ ਤੋਂ।
ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਤਿੰਨ ਮਹਿਲਾਵਾਂ ਤੇ ਇੱਕ ਬੱਚੇ ਸਮੇਤ ਪੰਜ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਬੈਰੀਗੇਟਸ ਨਾਲ ਟਕਰਾਉਣ ਕਾਰਨ ਵਾਪਰਿਆ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਕਾਰ ਚਾਲਕ ਜਲੰਧਰ ਤੋਂ ਫਗਵਾੜਾ ਵਿਖੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਆ ਰਹੇ ਸਨ ਕਿ ਫਗਵਾੜਾ ਸ਼ੂਗਰ ਮਿਲ ਨਜ਼ਦੀਕ ਹੀ ਬੇਕਾਬੂ ਹੋ ਕੇ ਉਹਨਾਂ ਦੀ ਕਾਰ ਬੈਰੀਗੇਟਸ ਨਾਲ ਟਕਰਾ ਗਈ, ਜਿਸ ਨਾਲ ਕਾਰ ਵਿੱਚ ਸਵਾਰ ਤਿੰਨ ਮਹਿਲਾਵਾਂ ਤੇ ਇੱਕ ਬੱਚੇ ਸਮੇਤ ਪੰਜ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਦਾ ਮੁੱਢਲਾ ਇਲਾਜ ਕੀਤਾ ਗਿਆ। ਹਾਦਸੇ ਦੌਰਾਨ ਜਿੱਥੇ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ, ਉੱਥੇ ਹੀ ਫਗਵਾੜਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਮੈਂ ਏਐਸਆਈ ਬਖਸ਼ੀਸ਼ ਰਾਮ, ਰੋਮੀਓ ਟੂ ਦੇ ਡਿਊਟੀ ਤਾ ਡਿਊਟੀ ਡਿਊਟੀ ਤੇ ਤਾਇਨਾਤ ਹਾਂ। ਮੈਨੂੰ ਇੱਕ ਮੈਸੇਜ ਆਇਆ ਸੀਗਾ ਵੀ ਐਕਸੀਡੈਂਟ ਹੋਇਆ ਆ ਜਲੰਧਰ ਤੋਂ ਲੁਧਿਆਣਾ ਪੁਲ ਚੜ੍ਹਦਿਆਂ, ਤੇ ਗੱਡੀ ਬਹੁਤ ਅ, ਇੱਕ ਕਾਰ ਸੀਗੀ, ਕਾਰ ਬਹੁਤ ਤੇਜ਼ ਸੀਗੀ ਆ ਰਹੀ, ਡਿਵਾਈਡਰ ਸੀਗਾ ਪਿਆ ਬਿਲਕੁਲ ਸਾਈਡ ਤੇ, ਉਹਦੇ ਵਿੱਚ ਵੱਜ ਕੇ ਉਹਦਾ ਕੋਈ ਬੇਧਿਆਨਾ ਹੋ ਗਿਆ ਜਾਂ ਗੱਲਾਂ ਬਾਤਾਂ ਕਰਨ ਲੱਗ ਪਿਆ, ਉਹਦੇ ਵਿੱਚ ਵੱਜ ਕੇ ਬਹੁਤ ਤੇਜ਼ ਨੁਕਸਾਨ ਨਹੀਂ ਹੋਇਆ, ਪਰ ਜੋ ਮਾੜਾ ਮੋਟਾ ਨੁਕਸਾਨ ਹੋਇਆ, ਸੱਟਾਂ ਫੇਟਾਂ ਲੱਗੀਆਂ ਉਹਨਾਂ ਨੂੰ, ਅ, ਜਿਹੜੀਆਂ ਜਨਾਨੀਆਂ ਸੀ ਦੋ ਤਿੰਨ, ਉਹਨਾਂ ਨੂੰ ਪਹੁੰਚਾਤਾ ਹਸਪਤਾਲ।
ਇਹ ਇਹ ਸਾਹਮਣੇ ਆਇਆ ਕੋਈ ਐਕਸੀਡੈਂਟ ਹੋਣ ਦਾ ਕਾਰਨ ਕੀ ਆ?
ਕਾਰਨ ਤਾਂ ਇਹ ਆ ਵੀ ਕੋਈ ਅ, ਬੇਧਿਆਨਾ ਹੋ ਗਿਆ ਉਹ ਜਾਂ ਗੱਲਾਂ ਬਾਤਾਂ ਕਰਨ ਲੱਗ ਪਿਆ। ਇਸ ਕਰਕੇ ਅ, ਜਿਹੜਾ ਡਿਵਾਈਡਰ ਸੀਗਾ ਪਿਆ ਬਿਲਕੁਲ, ਉਹ ਬਿਲਕੁਲ ਸਾਈਡ ਤੇ ਪਿਆ ਸੀਗਾ।
ਤੇ ਜਿਹੜੇ ਜ਼ਖਮੀ ਹੋਏ ਸੀ ਮੌਕੇ ਤੇ?
ਉਹਨਾਂ ਨੂੰ ਹਸਪਤਾਲ ਪਹੁੰਚਾਤਾ ਐਂਬੂਲੈਂਸ ਮੰਗਾ ਕੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤੇ
ਬਸ ਸਾਈਡ ਤੇ ਕਰਾਉਣ ਲੱਗੇ ਆ, ਅ, ਗੱਡੀ ਸਾਈਡ ਤੇ ਕਰਾ ਰਹੇ ਕਰਾ ਜੋ ਕੋ ਆਈ ਉਹ ਆਊਗਾ, ਉਹ ਫਿਰ ਦੇਖੀ ਜਾਊ, ਜੋ ਧਿਆਨ ਚ ਲਿਆਂਦੀ ਜਾਊ ਪੁਲਿਸ ਤੋਂ।